ਲਓ ਵੀ ਦੋਸਤੋ, ਰਾਜਸਥਾਨ ਆਏ ਆ, ਰਾਜਸਥਾਨ ਦਾ ਪਹਿਲਾ ਪਿੰਡ ਆ hindumalkot ਖੜੇ ਆ। ਇੱਧਰ ਦਿਖਾ ਦੇ, ਪਾਣੀ ਦੇ ਟੈਂਕਰ ਦਿਖਾਈ ਇੱਧਰ। ਆ ਪਾਣੀ ਦਾ ਟੈਂਕਰ ਭਰ ਕੇ ਤੁਰ ਗਿਆ। ਇਹ ਕੀ ਕਾਰਨ ਆ ਹਨਾ ਇੱਥੇ? ਇਹ ਐ ਨਹੀਂ ਕਿ ਵੀ ਪਾਣੀ ਹੈ ਨਹੀਂ, ਪਾਣੀ ਹੈਗਾ, ਪਰ ਆਪਾਂ ਤੁਹਾਨੂੰ ਦੱਸਦੇ ਆ। ਇੱਧਰ ਭਰੀ ਜਾਂਦੇ ਆ ਬਾਈ ਟੈਂਕਰ ਤੇ ਆਹ ਬੋਰ ਚੱਲੀ ਜਾਂਦਾ। ਦੀਪ, ਕੀ ਚੱਕਰ ਆ ਬਾਈ ਯਾਰ, ਪਾਣੀ ਦੇ ਟੈਂਕਰ ਭਰ ਭਰ ਕਿੱਧਰੋਂ ਜਾਈ ਜਾਂਦੇ ਇਹ?
ਬਾਈ, ਇਹ ਪਿੰਡਾਂ 'ਚ ਜਾਂਦੇ ਆ।
ਤੇ ਪਾਣੀ ਕਿਵੇਂ ਪਿੰਡਾਂ 'ਚ ਹੈਗਾ ਤਾਂ ਹੈ ਪਾਣੀ?
ਪਾਣੀ ਪਿੰਡਾਂ 'ਚ ਨਾ, ਮਤਲਬ ਨਹਿਰ ਬੰਦ ਹੈ, 3 ਹਫ਼ਤੇ ਹੋ ਗਏ, ਅੱਜ ਤੀਜਾ ਹਫ਼ਤਾ ਲੰਘੀ ਜਾਂਦਾ ਤੇ ਫਿਰ ਪਾਣੀ ਵਾਟਰ ਵਰਕਸ ਘੱਟ ਹੋ ਜਾਂਦਾ ਜਾਂ ਮੁੱਕ ਜਾਂਦਾ।
ਹਾਂ ਠੀਕ ਹੈ।
ਠੀਕ ਹੈ, ਫਿਰ ਆਹ ਬੋਰ ਇੱਕ, ਦੋ, ਤਿੰਨ ਬੋਰ ਆ ਆਪਣੇ ਇੱਥੇ, ਜਿਨ੍ਹਾਂ ਵਿੱਚ 700 ਰੁਪਏ ਟੈਂਕਰ ਵਿਕਦਾ ਪਾਣੀ ਦਾ।
ਤਿੰਨ 700 ਦਾ,
ਇੱਕ ਟੈਂਕਰ ਉਹ ਜਾ ਕੇ ਨੰਗਾ ਟੈਂਕਰ 5000 ਲੀਟਰ ਦਾ, 6000, 700 ਦਾ ਗਿਆ।
ਹਾਂ 700 ਦਾ ਗਿਆ ਉਹ, 700 ਦਾ ਟੈਂਕਰ ਵਿਕਦਾ ਬਾਈ। ਘਰੇ ਲਾਉਣਾ ਜਿਹਨੇ ਟੈਂਕੀ ਭਰਾਉਣੀ ਆ।
ਹਾਂ, ਘਰੇ ਘਰੇ ਪੂਰਾ ਸ਼ਹਿਦ ਵਰਗਾ ਪਾਣੀ ਆ।
ਤੇ ਇਹ ਮਿੱਠਾ ਪਾਣੀ ਸ਼ਹਿਦ ਵਰਗਾ। ਇਹ ਕਿਉਂ, ਕੀ ਕਾਰਨ ਕਿ ਨਹਿਰ ਕੋਲੇ ਹੋਣ ਕਰਕੇ?
ਨਹਿਰ ਤੋਂ ਨਹੀਂ, ਇਹ ਬਸ ਇਹ ਯਾਰ ਜਿਵੇਂ ਕਹਿੰਦਾ ਲਹਿਰ ਜੀ ਲੰਘ ਹੁੰਦੀ ਆ ਬਾਜ਼ਾਰਾਂ ਲਹਿਰ ਜੀ ਉਵੇਂ ਲੰਘੀ ਵੀ ਆ ਬਸ ਐ ਮਿੱਠਾ ਹੀ ਹੋਊਗਾ।
ਹਾਂ, ਬਸ ਵੀ ਇੰਨੇ ਇੰਨੇ ਸੰਨ ਚ ਪਾਣੀ ਮਿੱਠਾ ਹੈ, ਬਾਕੀ ਖਾਰਾ।
ਹਾਂ, ਬਾਕੀ ਖਰਾ ਹੈ ਪਰੇ। ਹਾਂ,
ਲੈ ਵੀ ਫਿਰ ਇਹਦਾ ਕਹਿੰਦੇ ਨੇ ਇੱਕ ਇਹਦਾ ਇਹਨੂੰ ਕੀ ਕਹਿ ਸਕਦੇ, ਇਹਨੂੰ ਸਿਉਣਾ ਹੀ ਇਹ ਫਿਰ ਬਾਈ ਜਿਹਦੇ ਕੋਲੇ ਪਾਣੀ ਹੈ।
ਇਹ ਤਾਂ ਬਾਈ ਹਜੇ ਤਾਂ ਕੰਮ ਮੰਦਾ ਹੋ ਗਿਆ ਥੋੜਾ ਜਿਹਾ। ਇਹ ਹਾਂ ਸਿਉਣਾ ਹੀ ਆ।
ਅੱਛਾ, ਕਿੰਨੇ ਕੁ ਜਾ ਵੜਦੇ ਟੈਂਕਰ ਇਹ ਦਿਹਾੜੀ ਦੇ ਮੈਨੂੰ ਲੱਗਦਾ?
ਇਹਨਾਂ ਨੇ ਆਪ ਦਾ ਟੈਂਕਰ ਇਹਨਾਂ ਕੋਲ ਯਾਰ, ਇੱਕ ਦਿਨ ਇਹਨਾਂ ਨੇ ਰਿਕਾਰਡ ਬਣਾਇਆ ਸੀ, ਕਹਿੰਦੇ ਸੀ 22 ਗੇੜੇ ਲਾਏ, 22 ਗੇੜੇ ਲਾਏ ਵੇ ਫੁੱਲ।
ਹਾਂ, 22 ਗੇੜੇ ਲਾਏ ਵੇ ਆ। ਲੈ ਵੀ ਬਾਈ ਨੂੰ ਗੁਣਾ ਕਰ ਲਿਓ, ਠੀਕ ਆ।
ਬਸ ਸੱਸ ਨਾਲ ਗੁਣਾ ਕਰ ਲਾ ਬਸ।
ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਹਨਾ ਸਿਸਟਮ। ਆਵੇ
ਆ ਚੱਲੀ ਜਾਂਦਾ ਆਸ਼ਾ।
ਆਸ਼ੇ ਵਾਲਾ ਲਾਇਆ ਵਾ ਜੁਗਾੜ ਬਾਈ, ਠੀਕ ਆ।
ਹੋਰ ਹੋਰ ਆਸ਼ੇ ਵਾਲਾ ਆਸ਼ਾ।
ਖਰਚਾ ਵੀ ਜਮਾ ਘੱਟ ਆ, ਜਮਾ ਖਰਚਾ ਘੱਟ ਆ।
ਹਾਂ
ਆਸ਼ੇ ਵਾਲਾ ਇੰਜਨ ਲਾਇਆ ਵਾ ਤੇ ਨਾ ਮਾਤਰ ਹੀ ਖਾਂਦਾ ਹੋਊਗਾ ਇਹ ਨਾ, ਲੀਟਰ ਮਾ ਖਾਂਦਾ ਹੋਊਗਾ।
ਹਾਂ, ਲੀਟਰ ਲੀਟਰ ਖਾਂਦਾ ਉਹ ਬਸ, 10 ਲੀਟਰ ਖਾਂਦਾ ਨਹੀਂ ਹੋਣਾ।
ਤੇ ਸਲੋ ਚੱਕਰਾਂ ਦੇ ਆਰਾਮ ਨਾਲ ਪਾਣੀ ਕੱਢੀ ਜਾਂਦਾ।
ਆਹ 4 ਇੰਚ ਫੁੱਲ ਪਾਣੀ, ਪ੍ਰੈਸ਼ਰ, ਮਿੱਠਾ ਸ਼ਹਿਦ ਵਰਗਾ।
4 ਇੰਚੀ ਫੁੱਲ ਮਿੱਠਾ ਸ਼ਹਿਦ ਵਰਗਾ, ਠੀਕ ਆ।
ਹਾਂ,
ਤੇ ਫਿਰ ਬਾਈ ਦੀਪ, ਝੋਨੇ ਝਾਨੇ ਦਾ ਤਾਂ ਫਿਰ ਔਖਾ ਹਨਾ, ਕਿਉਂਕਿ ਇਹਦਾ ਪਰ ਇਹ ਇਹਨਾਂ ਕੋਲੇ ਹੈਗਾ ਉਹ ਲਾ ਸਕਦੇ ਆ।
ਝੋਨਾ ਹੁਣ ਲੱਗੀ ਆ ਤੇਰੇ ਸਾਹਮਣੇ ਆਇਆ ਤਾਂ ਲੱਗੀ ਆ ਜਿਹਦੇ ਕੋਲ। ਹਾਂ, ਉਹ ਲਾ ਸਕਦਾ। ਹਾਂ, ਝੋਨਾ ਇਹਨਾਂ ਨੇ ਮੰਨ ਲਾ ਇੱਥੇ ਪਹਿਲਾਂ ਅਰਬੀ ਲੱਗੀ ਵੀ ਆ ਉੱਥੇ, ਪਹਿਲਾਂ ਉਹਨਾਂ ਫਸਲ ਚੱਕੀ ਆ ਜੀ, ਭਿੰਡੀ ਚੱਕੀ, ਮਿਰਚਾਂ ਚੱਕੀਆਂ, ਮਿਰਚਾਂ ਵੇਚੀਆਂ ਇਹਨਾਂ ਨੇ, ਠੀਕ ਆ, ਹੁਣ ਝੋਨਾ ਲਾਤਾ ਇਹਨਾਂ ਨੇ।
ਅੱਛਾ, ਹੂੰ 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 ਅੱਛਾ, ਕਹਿਣ ਦਾ ਮਤਲਬ ਜਿਹਦੇ ਕੋਲੇ ਪਾਣੀ ਮਿੱਠਾ ਉਹ ਸਾਰਾ ਕੁਝ ਹੀ ਕਰ ਸਕਦਾ, ਤੇ ਖਾਰੇ ਪਾਣੀ ਵਾਲਿਆਂ ਨੂੰ ਨਹਿਰ ਤੇ ਆ।
ਹਾਂ ਹਾਂ ਹਾਂ, ਨਹਿਰ ਤੇ ਡਿਪੈਂਡ ਆ।
ਠੀਕ ਆ। ਇੱਧਰ ਆ ਜਿਵੇਂ ਆਹ ਫੱਕ ਖੜੀ ਹੈ ਨਾ।
ਹੋਰ ਹੋਰ ਆਹ ਫੱਕ ਲੱਗੀ, ਉਹ ਅੱਗੇ ਅਰਬੀ ਲੱਗੀ ਵੀ ਆ ਓਏ।
ਅੱਛਾ, ਉਧਰ ਅਰਬੀ ਲੱਗੀ ਵੀ ਆ, ਠੀਕ ਆ, ਉਹ ਸਾਰੀ ਅਰਬੀ ਲੱਗੀ ਵੀ ਆ।
ਹਾਂ, ਸਾਹਮਣੇ ਅਰਬੀ ਲੱਗੀ ਵੀ ਆ। ਹਾਂ,
ਲਓ ਬਈ, ਆਪਾਂ ਆਏ ਸੀਗੇ hindumalkot ਤੇ ਦੀਪ ਆਪਣੇ ਨਾਲ ਆ ਬਾਈ। ਦੀਪ ਹੀ ਸਾਨੂੰ ਸਾਰਾ ਕੁਝ ਦਿਖਾਉਂਦਾ ਹੁੰਦਾ, ਇਹੀ ਜਾਣਕਾਰੀ ਦਿੰਦਾ ਹੁੰਦਾ।
ਜ਼ਰੂਰ ਜੀ ਜ਼ਰੂਰ। ਹਾਂ,
ਤੇ ਦੀਪ ਵਧੀਆ ਯਾਰ ਹਨਾ, ਮਾਹੌਲ ਘੈਂਟ ਆਊ ਇੱਥੇ ਹਨਾ।
ਹੋਰ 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 ਕੋਈ ਡਰ ਕਾ ਵਧੀਆ, ਆਪਣੇ ਪੁਲਿਸ ਆਪਣੇ ਪਿੰਡ ਆ, ਆਰਮੀ ਆਪਣੇ ਪਿੰਡ ਆ, BSF ਆਪਣੇ ਦਾ ਡਰ।
ਇੱਕ ਡਰ ਡੁੱਕਰ ਦਾ ਕੋਈ ਹੈ ਹੀ ਨਹੀਂ, ਚੋਰੀ ਚਪੜੇ ਦਾ ਤਾਂ ਹਨਾ। BSF ਇੱਥੇ ਬਾਈ ਚੀਜ਼ਾਂ ਹੀ ਪਈਆਂ ਰਹਿੰਦੀਆਂ।
ਹੋਰ ਐਂ ਲੱਗਿਆ ਰੂ, ਐਂ ਪਿਆ ਰਹੂਗਾ।
ਵੇਖ ਲਓ, ਆ ਇੰਜਣ ਹੁਣ ਐਡਾ ਲੱਗਿਆ ਹੀ ਆ। ਤੇ ਨਹੀਂ ਮੈਨੂੰ ਲੱਗਦਾ ਵੀ
ਆਹ ਜਿਹੜਾ ਤੇਲ ਪਿਆ ਐਂ ਪਿਆ ਰਹਿਣਾ ਵਿੱਚ ਉਹਦੇ।
ਸਾਡੇ ਤਾਂ ਪੁਰਜੇ ਪੁਰਜੇ ਖੋਲ ਦੇਣੇ ਸੀ ਹੁਣ ਉਹਨੂੰ।
ਨਹੀਂ ਨਹੀਂ,
ਤੇ ਠੀਕ ਆ ਬਾਈ, ਬਾਕੀ ਵੀਡੀਓ ਹੋਰ ਪਾਉਂਦੇ ਆ, ਹੋਰ ਦਿਖਾਉਂਦੇ ਆ ਤੁਹਾਨੂੰ ਮਾਹੌਲ ਕੀ ਆ।
ਹਾਂ
ਇਹ ਪਾਣੀ ਮੁੱਲ ਵਿਕਦਾ ਦੋਸਤੋ, ਜਿਨ੍ਹਾਂ ਨੂੰ ਕਦਰ ਆ ਨਾ ਪਾਣੀ ਦੀ ਉਹਨਾਂ ਨੂੰ ਪਤਾ।
ਹਾਂ,
ਆਪਾਂ ਕਹਿ ਦਿੰਨੇ ਆ ਆਪਣੇ ਹੁਣ ਆਮ ਪਾਣੀ ਆਪਾਂ ਤਾਂ ਨਹੀਂ ਕਦਰ ਕਰਦੇ। ਪਾਣੀ ਬਾਈ ਜੀ, ਪਾਣੀ ਬਚਾ ਲਓ, ਪਾਣੀ ਦੀ ਕਦਰ ਕਰੋ। ਇਹਨਾਂ ਨੂੰ ਪਤਾ ਕੀ ਮੁੱਲ ਆ ਪਾਣੀ। ਸ਼ਹਿਦ ਵਰਗਾ ਪਾਣੀ ਆ। 700 ਟੈਂਕਰ ਜਾਂਦਾ, ਜਦੋਂ 700 ਦਾ ਰਹਿੰਦਾ ਹੀ ਆ ਇੱਕ ਟੈਂਕਰ ਰਹਿੰਦਾ, ਤੇ ਇੱਕ ਟੈਂਕਰ ਕਿੰਨਾ ਚਿਰ ਕੱਢਦਾ ਹੋਊਗਾ ਬਈ ਹਨਾ?
ਨਹੀਂ ਨਹੀਂ, ਇੱਕ ਟੈਂਕਰ।